ਸਾਲੇ ਅਚਾਰ ਪਾ ਕੇ ਦਿੰਦਾ ਕਿ ਨਹੀਂ ਮੈਨੂੰ? ਕਰ ਦੂੰ ਲੋਟ ਤੁਹਾਨੂੰ ਮੈਂ। ਮੈਂ ਕਹੀ ਜਾਂਦਾ ਕਾਹਨੂੰ ਕੁਛ ਕਹਿਣਾ, ਕਾਹਨੂੰ ਕੁਛ ਕਹਿਣਾ, ਸਮਝਦੀ ਹੀ ਨਹੀਂ, ਸਮਝਦੀ ਹੀ ਨਹੀਂ। ਦੋਹੇ ਨਣਦ ਭਰਜਾਈਆਂ ਸਿਰ ਚੜ੍ਹਦੀ ਜਾਂਦੀਆਂ ਮੇਰੇ।
ਹੂੰ ਐਂ ਕਰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।
ਹੂੰ ਦੂਰ ਰੱਖੇ।
ਤੇ ਮੈਂ ਡੈਡੀ ਦੀ ਕਰਦੀ ਹਾਂ ਜੀ ਚੰਪਿੰਗ ਸਿਰ ਦੀ, ਡੈਡੀ ਨਹਾ ਕੇ ਹਟੇ ਆ ਜੀ।
ਹੂੰ
ਹਾਂ, ਰੈਸਟ ਜੀ ਮਿਲ ਜੂਗੀ ਦਿਮਾਗ ਨੂੰ।
ਹਾਂਜੀ ਹਾਂ।
ਕੈਮਰਾ ਘੁਮਾਉਣ ਦੇ। ਹਾਂ,
ਹਾਂ ਹਾਂ, ਇਹਨਾਂ ਦਾ ਵੀ ਹੱਲ ਕਰੋ ਜੀ ਕੋਈ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ
ਤੇ ਡੈਡੀ ਅੱਜ ਨਹਾ ਲਿਆ ਸਾਜਰੇ ਸਾਜਰੇ, ਕੁਛ ਕੁ ਰਿਲੈਕਸ ਫੀਲ ਕਰ ਰਿਹਾ।
ਹਾਂ,
ਕੱਲ ਗਰਮੀ ਨੇ ਨਾ ਉਹ ਕਰਤੇ।
ਕੱਲ੍ਹ ਗਰਮੀ ਨੇ ਤੇ ਕੁਛ ਪੋਜ਼ੀਟਿਵ ਥਿੰਕਿੰਗ ਹੁੰਦੀ ਹੈ ਨਾ, ਜਿਹੜਾ ਵੀ ਕਈ ਡਾਕਟਰ ਗੱਲ ਕਿੱਦਾਂ ਦੀ ਕਰਦੇ, ਕਈ ਕਿੱਦਾਂ ਦੀ ਕਰਦੇ, ਗੱਲ ਸਾਡੀ ਉੱਥੇ ਘੁੰਮ ਫਿਰ ਕੇ ਬਿਮਾਰੀ ਬਾਰੇ ਫਿਰੀ ਜਾਂਦੀ ਆ।
ਨਾਸ ਮਾਰਤਾ ਗਰਮੀ। ਹਾਂ।
ਅੱਜ ਗੱਲ ਹੈਗੀ ਜੀ, ਡਾਕਟਰ ਨੇ ਸਾਨੂੰ ਬੁਲਾ ਲਿਆ ਜੀ ਓਜਸ ਹੋਸਪਿਟਲ ਵਾਲਿਆਂ ਨੇ। ਉਹ ਕਹਿੰਦਾ ਮੈਂ ਆਪਰੇਟ ਕਰ ਦਿੰਦਾ ਵੀ ਕੋਈ ਚੱਕਰ ਨਹੀਂ, ਸਾਰੀਆਂ ਬਿਮਾਰੀਆਂ ਹੋ ਜੂਗੀਆਂ ਕਲੀਅਰ।
ਹੂੰ
ਜਿਹੜੇ ਹੈਪੇਟਾਈਟਸ ਸੀ ਦੀ ਦਿੱਕਤ ਆ, ਉਹਦੇ ਵਾਸਤੇ ਬਹੁਤ ਮੈਸੇਜ ਆਏ, ਬਹੁਤ ਫੋਨ ਆਏ ਵੀ ਇਹਦੇ ਵਾਸਤੇ ਦੇਸੀ ਦਵਾਈਆਂ ਬਹੁਤ ਦੱਸਤੀਆਂ। ਹੁਣ ਦੇਖਦੇ ਹਾਂ, ਉਹ ਵੀ ਪ੍ਰੋਜੈਕਟ ਕਰਾਂਗੇ ਹੌਲੀ ਹੌਲੀ। ਪਹਿਲਾਂ ਇੱਕ ਵਾਰ ਜਿਹੜਾ ਆਪਰੇਟ ਵਾਲਾ ਸਿਸਟਮ ਹੈ ਉਹ ਕਰ ਲਈਏ ਕਲੀਅਰ। ਅਤੇ ਮੈਂ ਸੰਦੀਪ ਨੂੰ ਮਹਾਂ ਵੀ ਚੱਲ ਤੂੰ ਡੈਡੀ ਦੀ ਥੋੜ੍ਹਾ ਜਿਹਾ ਤੇਲ ਜਿਹਾ ਮਲ ਦੇ ਸਿਰ ਨੂੰ, ਲੱਗ ਜੂ ਕੱਥ ਨਾਲ ਡੈਡੀ ਤੇ ਲਾ ਤਾਂ ਲੈਂਦਾ ਆਪਣੇ ਵਾਲਾਂ ਨੂੰ, ਜਿਹੜਾ ਥੋੜ੍ਹੇ ਜਿਹਾ ਰਗੜਾਈ ਰਗੜੂਈ ਜਿਹੀ ਹੋ ਜਾਂਦੀ ਦਿਮਾਗ ਦੇ, ਖੁਸ਼ਕੀ ਜਿਹੀ ਜੀ ਚੱਕ ਹੋ ਜਾਂਦੀ ਖੁਸ਼ਕੀ ਜੀ। ਹੁਣ
ਆਹ ਸਰਦਾਰ ਜੀ ਨੇ ਜੀ ਇੱਕ ਹੋਰ ਕੰਮ ਛੇੜਿਆ ਹੋਇਆ ਆ।
ਹੂੰ
ਕੀ ਕਿਆ
ਬੀਲ ਖਾਤੇ ਮੈਂ ਤੁਹਾਨੂੰ ਕਿਹਾ ਤਾਂ ਨਾ ਨਾ ਤੋੜੋ।
ਹੂੰ
ਬਿਲ। ਮੈਂ ਦੇਖੋ ਜੀ, ਮੈਂ ਜਾਣਾ ਤਾਂ ਮਾਲਾ ਨੂੰ ਹੈ, ਅਤੇ ਮਾਲਾ ਨੂੰ ਜਾਣ ਦੇ ਚੱਕਰਾਂ 'ਚ ਉਹ ਘੁੰਮ ਜਾ ਯਾਰ, ਤੂੰ ਕਾਹਨੂੰ ਘੁੰਮਦਾ, ਵੀ ਇਹਨਾਂ ਨੂੰ ਮੈਂ ਪਹੁੰਚਾ ਦੂੰਗਾ ਪਿੰਡ।
ਹੂੰ ਹੂੰ
ਬਾਈ ਦੇ ਕਈ ਫੋਨ ਆ ਲਏ ਮੈਨੂੰ, ਕਹਿੰਦਾ ਵੀ ਬਿੱਲ ਦੇਖ ਲਈ, ਬਿੱਲ ਦੇਖ ਲਈ। ਇਹ ਵਿਚਾਰੇ ਹੁਣ ਮੇਰੇ 'ਤੇ ਜਾ ਨਹੀਂ ਹੋਇਆ, ਮੈਂ ਹੀ ਉਲਝ ਗਿਆ। ਕਿਉਂ ਡੈਡੀ ਦਾ ਗਾਂ ਕਦੇ ਕੁਛ ਕਦੇ ਕੁਛ ਵਿੱਚ ਤੇ ਵਿੱਚ ਨਿਕਲੀ ਹੋ ਜਾਂਦਾ।
ਰਹਿੰਦੇ ਖੂੰਦੇ ਖੀਰੇ ਰਖਵਾ ਲਏ,
ਮੈਂ ਮੈਂ ਖੀਰੇ ਵੀ ਰਖਵਾਏ ਵੇ ਜੀ, ਉਹ ਪਏ ਥੋੜ੍ਹੇ ਜਿਹੇ। ਮੈਂ ਚੱਲ ਆਪਣੀ ਗਾਂ ਨੂੰ ਪਾ ਦੂੰਗਾ ਜਾ ਕੇ। ਹਾਂ,
ਰਹਿੰਦੀਆਂ ਖੁੰਦੀਆਂ ਵਿਚਾਰੀਆਂ ਅੰਬੀਆਂ ਪਈਆਂ, ਕੰਨੇ ਕੰਮ ਛੇੜ ਲੈ।
ਅੰਬੀ ਅੰਬੀ ਅੰਬੀਆਂ ਦਾ ਅੰਬੀਆਂ ਦਾ ਦੇਖੋ ਜੀ, ਕਹਿ ਤਾਂ ਦਿੱਤਾ ਨੇ ਅੰਬੀਆਂ ਪਈਆਂ। ਅੰਬੀਆਂ ਨੂੰ ਜੀ ਹਨੇਰੀ ਆਈ ਨੂੰ ਤੁਹਾਨੂੰ ਪਤਾ ਵੀ ਤਿੰਨ ਦਿਨ ਹੋ ਗਏ ਹੈਂ। ਕੋਈ ਬੰਦਾ ਇਹਨਾਂ ਨੂੰ ਦੇ ਗਿਆ ਬੰਦਾ ਵੀ ਬਾਈ ਅਚਾਰ ਪਾ ਲਿਓ। ਮੈਂ ਸਪੈਸ਼ਲ ਗਿਆ ਤਾਂ ਜੱਸੇ ਬਾਈ ਦਾ ਬਹੁਤ ਧੰਨਵਾਦ ਆ, ਆ ਪੜੋਸੀ ਉਹ ਸਾਡਾ, ਵੀ ਭਾਈ ਮੈਂ ਅਚਾਰ ਪਾਉਣਾ ਵੀ ਜੇ ਅੰਬੀਆਂ ਦਾ ਹੀਲਾ ਹੋਇਆ। ਉਹ ਵਿਚਾਰਾ ਸਾਜਰੇ ਸਾਜਰੇ ਪੰਜ ਵਜੇ ਜੇ ਕਿਸੇ ਦੇ ਅੰਬ ਥੱਲੇ 'ਤੇ ਜਾ ਕੇ ਅੰਬੀਆਂ ਚੱਕ ਲਿਆ। ਹੈਂ, ਕਿਸੇ ਦਾ ਪਤਾ ਨਹੀਂ ਹੋਣਾ, ਇਹ ਨਹੀਂ ਮੈਨੂੰ ਪਤਾ ਵੀ ਕਿਹਦੇ ਥੱਲੇ 'ਤੇ ਲਿਆ ਕੇ ਉਹਨਾਂ ਦੇ ਆਪਣੇ ਅੰਬ ਥੱਲੇ 'ਤੇ ਲੈ ਕੇ ਆਇਆ।
ਉਹਦੇ ਆਪਣੇ ਵੀ ਆ।
ਹਾਂ, ਆਪਣੇ ਅੰਬ ਥੱਲੇ 'ਤੇ ਲਿਆ। ਉਹ ਤਿੰਨ ਦਿਨ ਹੋ ਗਏ ਅੰਬੀਆਂ ਉੱਦਾਂ ਹੀ ਪਈਆਂ। ਵੀ ਇਹਨਾਂ ਨੂੰ ਇੰਨਾ ਕੁ ਟਾਈਮ ਨਹੀਂ ਲੱਗਿਆ, ਏ ਸੀ 'ਚ ਪਏ ਰਹਿੰਦੇ ਆ ਵੀ ਅਚਾਰੇ ਪਾ ਲਓ।
ਅੱਛਾ, ਆਪਾਂ ਕਿੱਥੇ ਬੈੰਦੇ ਆ?
ਅਚਾਰ
ਆਪਾਂ
ਇਹ ਬਾ
ਅਚਾਰ ਮੇਰੇ ਹੱਥ ਦਾ ਤਾਂ ਡੈਡੀ ਅਚਾਰ ਰਹਿੰਦਾ ਨਹੀਂ ਯਾਰ।
ਜੇ ਮੇਰੇ ਹੱਥ ਦਾ ਅਚਾਰ ਰਹਿੰਦਾ ਹੁੰਦਾ ਫਿਰ ਤਾਂ ਮੈਂ ਪਾ ਦੇਣਾ, ਤਾਂ ਫਿਰ ਤਾਂ ਗੱਲੇ ਕਿਹਾ ਤੀ, ਫਿਰ ਤਾਂ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਤੀ ਹੈਗੀ।
ਮੇਰੀ ਤਾਂ ਆਪ ਯਾਰ ਬਾਂਹ ਦੁਖਦੀ।
ਹਾਂ, ਹੁਣ ਸੁਰਿੰਦਰ ਨੇ ਵੀ
ਮੇਰੀ ਭਾਬੀ ਦੇ ਹੱਥ ਦਾ ਅਚਾਰ ਰਹਿੰਦਾ,
ਹਾਂ
ਹਾਂ
ਨਾਲੇ ਪੈਂਦਾ ਵੀ ਬਹੁਤ ਸਵਾਦ ਆ।
ਹਾਂ ਓਏ ਹੋਏ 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 ਹੋਏ, ਉਹ ਮੇਰਾ ਨੁਕਸਾਨ ਕਰਤਾ ਕੁੜੀ ਨੇ।
ਕਿਆ ਕਰਿਆ ਵਾ?
ਮੈਂ ਇੱਕ ਬਿੱਲ ਪੱਕਾ ਜਿਹਾ ਕੱਢ ਕੇ ਰੱਖਿਆ ਵਾ ਤਾਂ ਉਹਨੇ ਮੋਟਰਸਾਈਕਲ ਪਰ ਤੇ ਗੇਰਤਾ,
ਹਾਂ, ਇਹ ਤਾਂ ਇਹਦੇ ਸਾਰੇ ਭੰਨਣੇ ਆ
ਇਹਨੇ ਮੋਟਰਸਾਈਕਲ ਪਰ ਤੇ ਗੇਰਤਾ ਟੱਡੀ ਜੀ ਨੇ, ਉਹ ਫੁੱਟ ਗਿਆ।
ਤੁਹਾਡੇ ਲਾਜ ਇਹਨੇ ਸਾਰੇ ਭੰਨਣੇ ਆ।
ਹੂੰ
ਆਹਾ ਹਾ ਹਾ, ਆ ਤਾਂ ਸਵਾਦ ਆ ਗਿਆ। ਆ ਤਾਂ ਕੁੜੀ ਨੇ ਬਹੁਤ ਵਧੀਆ ਕੰਮ ਕਰਿਆ ਤਾ ਪੁੱਤ, ਬਿੱਲ ਪੱਕਾ ਨਿਕਲਿਆ ਹੈ।
ਹੂੰ ਹਾਂ
ਤੇਰੀ ਕਿਸਮਤ ਦਾ ਚਮਚਾ ਲਿਆਓ ਸ- ਸਰਿੰਦਰ, ਚਮਚਾ ਲਿਆ ਇੱਕ ਬੁੱਗੇ ਨਾਲੇ ਆ ਜਾ।
ਹੁਣ ਬਸ ਖਾਣਾ ਵੀ ਸਟਾਰਟ ਹੈ ਵਿੱਚ।
ਲੋ ਜੀ, ਵਿੱਚੇ ਵਿੱਚ ਆਪਾਂ ਬਿੱਲ ਖਾਵਾਂਗੇ, ਵਿੱਚੇ ਵਿੱਚ ਅੱਜ ਅੰਬ ਦੇ ਅਚਾਰ ਦਾ ਅਚਾਰ ਪਾਵਾਂਗੇ, ਅੰਬ ਦੇ ਅਚਾਰ ਦਾ ਅਚਾਰ ਪਾਵਾਂਗੇ।
ਅੰਬੀਆਂ ਦਾ ਚਾਰ ਪਾਵਾਂਗੇ।
ਥੋੜ੍ਹਾ ਜਿਹਾ ਡੈਡੀ ਦੇ ਦਾੜੀ ਨੂੰ ਵੀ ਤੇਲ ਲਾ ਸੰਦੀਪ।
ਹੂੰ ਉਹ ਤਾਂ ਮੈਂ
ਸੁਰਿੰਦਰ, ਹਾਂ ਵੈਰੀ ਗੁੱਡ ਆ। ਇਹਨੇ ਦੇਖ ਲਿਆ ਵੀ ਕੁਰਸੀ ਪਰ ਬਹਿ ਕੇ ਤਾਂ ਕੰਮ ਹੋਣਾ ਨਹੀਂ। ਬੁਲਾ ਸਤਿ ਸ੍ਰੀ ਅਕਾਲ ਇੱਧਰ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਡੈਡੀ ਤਾਂ ਡੈਡੀ ਨੂੰ ਦੇ ਦੇ।
ਚੜ੍ਹਦੀ ਕਲਾ ਚ। ਹੁਣ ਜਾਂ ਤਾਂ ਮੈਂ ਤਾਂ ਵੀਡੀਓ ਬਣਾਉਂਗਾ ਜਾਂ ਮੈਂ ਬਿਲੇ ਖਾਊਂਗਾ, ਇੱਕੇ ਕੰਮ ਹੋਣਾ, ਇੱਕੇ ਕੰਮ ਹੋਊਗਾ।
ਰਹਿਣ ਦੋ, ਇੰਨਾ ਨਾ ਖਾਓ, ਵੀਡੀਓ ਬਣਾਓ ਤੁਸੀਂ।
ਅੱਜ ਦੇਖੋ ਸੁਰਿੰਦਰ ਕਹਿੰਦੀ ਜੀ ਮੈਂ ਤਿਆਰ ਹੋ ਕੇ ਅਚਾਰ ਪਾਉਣਾ, ਕਹਿੰਦੀ ਜੇ ਮੈਂ ਤਿਆਰ ਹੋ ਕੇ ਅਚਾਰ ਪਾਵਾਂ ਨਾ, ਕਹਿੰਦੀ ਦੋ ਸਾਲ ਅਚਾਰ ਖਤਮ ਨਹੀਂ ਹੁੰਦਾ, ਨਾ ਹੁੰਦਾ ਖਰਾਬ।
ਖਰਾਬ ਨਹੀਂ ਹੁੰਦਾ।
ਖਰਾਬ ਕਰ ਹੈਂ ਤੂੰ ਵੀ ਕਟਾ ਦੇ ਡੈਡੀ, ਡੈਡੀ ਨੂੰ ਤੇਲ ਤਾਂ ਲਾ ਦੇ।
ਮੈਂ ਵੀ ਇਹਦੇ ਨਾਲ ਕਟਾਵਾਂ।
ਰਾਤ ਰਾਤ ਬਸ।
ਲਾ ਲਿਆ ਡੈਡੀ ਨੇ।
ਇਹਨੇ ਇਹਨੇ ਹੱਥ ਨਾ ਵੜਾ ਲਵੇ ਰੀਤ ਦੇ।
ਉਹ ਦੇਖ, ਚੱਲ ਚੱਲੀਏ ਗੱਡੀ 'ਚ ਜਾਣਾ।
ਵੈਸੇ ਡੈਡੀ ਹੈ ਤਾਂ ਗਾਲ ਕੇ ਖਾਣਾ ਹੁੰਦਾ, ਜੇ ਗਲ ਦਾ ਆਪਾਂ ਤਾਂ ਖਾਂਦੇ ਆ ਅਚਾਰ।
ਹਾਂ
ਫਿਰ
ਰੀਤ ਸੁਰਿੰਦਰ ਦਾ ਨਾ ਰੀਤ ਨੂੰ ਇੱਕੋ ਗੱਲ ਸਿਖਾਈ ਜਾਂਦੀ ਆ,
ਕਿਆ
ਹੈਂ
ਚੱਲ ਆਪਾਂ ਗੱਡੀ 'ਚ ਚੱਲੀਏ, ਚੱਲ ਆਪਾਂ ਗੱਡੀ 'ਚ ਚੱਲੀਏ।
ਹੂੰ
ਸੁਰਿੰਦਰ ਨੇ ਕੱਢ ਲਈ ਜੀ ਟੌਰ। ਇਹ ਅੱਜ ਫੇਰ ਚੱਲੀ, ਇਹ ਵੀ ਚੱਲੀ, ਇਹ ਚੱਲੀ ਅੱਜ ਫੇਰ ਆਪਣੇ ਪੇਕਿਆਂ ਨੂੰ।
ਆਪਣੇ
ਹੂੰ
ਪੇਕੇ ਘਰ ਜਾਣਾ ਜੀ ਇਹਨਾਂ ਦੇ, ਉੱਥੇ ਸੁਖਮਨੀ ਸਾਹਿਬ ਦਾ ਜਾਪ ਆ, ਭਾਬੀ ਦਾ ਪਤਾ ਨਹੀਂ ਚਾਚੀ ਦਾ ਕਿਹਦਾ,
ਹੂੰ
ਭਾਬੀ ਹੈ ਜੀ ਮੇਰੀ, ਮੇਰੇ ਵਿਚੋਲੇ।
ਹਾਂ ਉਹਨਾਂ ਦੇ ਘਰ ਸੁਖਮਨੀ, ਹਾਂ ਜਿਨ੍ਹਾਂ ਨੇ ਵਿਚੋਲਾ ਰੱਖ ਕੇ ਭਾਈ ਤੁਹਾਡੇ ਤੁਹਾਡੇ ਮੁੰਡੇ ਨਾਲ ਇਹ ਵਿਆਹੀ ਤੀ, ਹਾਂ ਉਹ ਉਹਨਾਂ ਦੇ ਭਾਈ ਸੁਖਮਨੀ ਸਾਹਿਬ ਦਾ ਜਾਪ ਆ।
ਹਾਂ
ਹੁਣ ਪਤਾ ਨਹੀਂ ਉਹਨਾਂ ਨੂੰ ਗਾਲਾਂ ਕੱਢ ਕੇ ਆਊਗੀ, ਖੁਸ਼ੀ ਹੈ ਇਹ ਖੁਸ਼ ਹੈ ਕਿ ਦੁਖੀ ਹੈ ਪਤਾ ਨਹੀਂ ਇਹ ਤਾਂ ਹੁਣ ਇਹ ਹੁਣ ਪਰਮਾਤਮਾ ਹੀ ਜਾਣਦਾ। ਚਲੋ ਆਏ ਹਾਏ, ਇਹ ਜੇ ਕਹਿੰਦੇ ਅਚਾਰ ਜੇ ਖੂਨ ਮੰਗ ਲਵੇ ਨਾ,
ਪੈ ਗਿਆ ਚਾਰ ਜੀ।
ਹਾਂ
ਬਹੁਤ ਵਧੀਆ ਅਚਾਰ ਬਣਦਾ ਉਹ।
ਬਲੀ ਮੰਗਦਾ, ਬਲੀ ਮੰਗਦਾ।
ਹੋਰ ਮੇਰੀ ਭਾਬੀ ਨੇ ਕੱਟ ਵੱਜਿਆ।
ਜਾ ਤਿੱਖੀਆਂ ਲਿਆਈ।
ਸੰਦੀਪ, ਮੈਂ ਤਾਂ ਇਹਦੇ ਨਾਲ ਕੱਟੂ।
ਹਾਂ
ਕਰਦਾ ਨਵੀਂ ਤੂੰ ਅੰਦਰ ਤੇ ਉਹ ਪੀੜੀ ਦੂਈ ਚੱਕ ਲਿਆ।
ਨਹੀਂ, ਮੈਂ ਹੁਣ ਕਿਹਦੇ ਕੋਲ ਬੈਠਾ? ਗਿੱਲੀ ਆ ਉਹ।
ਫਿਰ ਹੁਣ ਮੈਂ ਦੱਸ ਗਿਆ, ਕਹਿੰਦਾ ਚੱਪਲੀ ਮਾਰ ਲੈ ਭਾਈ।
ਥੱਲੇ ਬਹਿ ਜਾ, ਚੌਂਕੜੀ ਮਾਰ।
ਆ ਉੱਥੇ ਬੈਠ ਸੰਦੀਪ, ਉੱਥੇ ਬੈਠ ਚੱਲ ਕੇ ਪਰ ਉੱਥੇ ਬੈਠ।
ਯਾਰ ਮੈਂ ਇੱਥੇ ਬਹਿ ਜਾਂਦੀ ਹਾਂ
ਆ ਟੁੱਟ ਜਾਣਾ।
ਇਹ ਥੱਲੇ ਬਹਿ ਜਾ।
ਮੰਜਾ ਟੁੱਟ ਜਾਣਾ, ਵਜਨ ਪਤਾ ਕਿੰਨਾ ਤੇਰੇ 'ਚ।
ਨਾ ਨਾ ਥੱਲੇ ਆ ਗਿਆ ਕੋਕੋ
ਅੱਛਾ ਮਾਂ ਕਿਤੇ ਡੈਡੀ ਕਹਿੰਦਾ ਮੰਜਾ ਹੀ ਟੁੱਟ ਜਾਣਾ।
ਆ ਗਿਆ।
ਯਾਰ ਨੀਚੇ ਨਹੀਂ ਮੈਂ ਬੈਠਣਾ।
ਮਾਂ ਜਦ ਤਾਂ ਤੇਲ ਲਾਉਂਦੀ ਤੀ ਜਦ ਦਾ ਆ ਰੀਤ ਦਾ ਫੋਨ ਵੱਜਦਾ ਉਧਰ, ਡੈਡੀ ਆ ਬਨਾਰਸ ਬਨੂਰਸ ਵਾਲੇ ਕਿੱਥੇ ਲਾ ਲਿਆ ਤੁਸੀਂ, ਹੈਲੋ ਹੈਲੋ ਹੋਣ ਲੱਗ ਗਈ।
ਜਿਹੜੀਆਂ ਸਾਫ ਮਜ਼ਾਕ
ਇਹਨੂੰ ਨਾ ਫੜਾਓ, ਰੀਤ ਲਿਆ ਦੇ ਦੇ ਪੁੱਤ ਮੈਨੂੰ ਦੇ ਦੇ।
ਬਚਾ ਕੇ।
ਮਾਰੀ ਸੰਦੀਪ ਵੱਜਦਾ।
ਕਰਦ ਚ ਕਰਦ ਹੱਥ 'ਚ ਵੱਜਦੀ ਹੈ। ਟ੍ਰੇਨ ਗਈ ਆ ਜੀ, ਰੀਤ ਆਪਣੀ ਮੰਮੀ ਦੀ ਗੋਦੀ 'ਚ ਵੜ ਗਈ।
ਬਸ।
ਹਾਂ, ਉਹਦਾ ਹਾਰਨ ਸੁਣਦਾ ਉਰੇ ਜੀ।
ਰਿੰਦਰ, ਤੂੰ ਨਾ ਗੁਠਲੀਆਂ ਕੱਢੀ ਜਾ।
ਤੇ
ਹਾਂ।
ਇਹ ਨਹੀਂ ਪਤਾ ਹੁਣ ਇਹ ਮੈਨੂੰ ਐਂ ਲੱਗਦਾ ਵੀ ਸੰਦੀਪ ਦੁਖੀ ਜੀ ਹੋ ਗਈ ਅਚਾਰ ਪਾਉਣ ਲੱਗੀ।
ਨਹੀਂ ਨਹੀਂ,
ਇਹ ਸਵੇਰ ਦੀ ਕਹੀ ਜਾਂਦੀ ਸੱਟ ਦਿੰਦੇ ਅੰਬੇ, ਸੱਟ ਦਿੰਦੇ, ਉਹੀ ਸੱਟ ਦੂੰਗਾ ਅੰਮੀਆਂ।
ਇਹਨੂੰ ਚਾਰ
ਲੈ ਇਹਨਾਂ ਨੇ ਗੁਠਲੀਆਂ ਕੱਢਣੇ ਵਾਲੀਆਂ
ਜਦ ਤੱਕ ਹਮ ਹੈ ਤੋ ਕਿਆ ਗਮ ਹੈ।
ਅੰਬ ਅੰਬ ਕਿੱਥੇ ਮਿਲਦੇ ਆ?
ਹਾਂ
ਆਹ ਟਾਇਰ ਵਾਲੀਆਂ ਤੇ।
ਗੱਡੀ ਜਾਂ ਮੈਂ ਕੱਢਦੀ ਹਾਂ।
ਹੁਣ ਉਹ ਗਾ ਲਵਾਂਗੇ
ਹਾਂ,
ਦੂਏ ਜਿਹੜੇ ਬਣੇ ਹੋਣਗੇ ਗੁਠਲੀ ਵਾਲੇ, ਉਹਦਾ ਅਚਾਰ
ਇਹ ਤਾਂ ਹੁਣ ਹਨੇਰੀ 'ਚ ਝਾੜ ਕੇ ਡੈਡੀ ਇਹਨਾਂ ਦਾ ਵੀ ਅਚਾਰ ਵਧੀਆ ਬਣ ਜਾਣਾ।
ਬਹੁਤ ਵਧੀਆ, ਇਹ ਤਾਂ ਬਹੁਤ ਉਹਦੇ ਨਾਲ ਵਧੀਆ ਬਣਦਾ, ਇਹ ਛੇਤੀ ਬਣਦਾ ਨਾਲੇ।
ਹਾਂ, ਦੂਏ ਦੂਏ ਉਹਦੇ ਨਾਲ ਤੇ ਵਧੀਆ ਬਣ ਜਾਣਾ ਨਾ। ਹਾਂ ਹਾਂ, ਸਹੀ ਗੱਲ ਆ।
ਹਾਂ,
ਗੱਡੀ ਲੈ ਲਾ, ਗੱਡੀ ਲੈ ਲਾ ਆਪਣੀ, ਨਾਲੇ ਗੱਡੀ ਲੈ ਲਾ ਆਪਣੀ।
ਆ ਲੈ ਐਪਲ, ਐਪਲ ਲੈ ਲੈ ਆਪਣਾ, ਐਪਲ ਲੈ ਲੈ। ਲੈ, ਹਾਂ ਡੈਡੀ, ਤੁਸੀਂ ਆ ਛੱਡੇ ਦਿੱਤੇ ਸੇਬ।
ਰੀਤ ਪੁੱਤ, ਉੱਥੇ ਬੈਠ ਨਾਨੇ ਕੋਲ। ਸੇਬ ਡੈਡੀ ਕਹਿੰਦਾ ਮੈਂ ਤੇ ਨਹੀਂ ਖਾਇਆ ਜਾਣਾ। ਮੈਂ ਭੁੱਲ ਗਈ ਕੱਦੂਕਾਸ ਕਰਨਾ,
ਭੈਣ ਨੇ ਇੱਕ ਨੇ ਕ ਹਾਂ, ਭੈਣ ਨੇ ਕਮੈਂਟ ਕਰਦਾ ਵੀ ਕੱਦੂਕਸ ਕਰਕੇ ਦੇ ਦਿਆ ਕਰੋ।
ਹੁਣ ਕੱਦੂਕਾਸ ਕਰਕੇ ਦਿੰਦੇ
ਚੱਲ ਐਂ ਕੀਵੀ ਤਾਂ ਖਾ ਲਿਆ ਇੱਕ ਡੈਡੀ ਨੇ। ਡੈਡੀ ਦੀ ਹੁਣ ਸਿਹਤ ਵੱਲ ਧਿਆਨ ਦਿੱਤਾ ਜਾਊਗਾ ਜੀ ਜਿੰਨੇ ਦਿਨ ਅਸੀਂ ਆ ਉਰੇ।
ਦੰਦੇ ਹੀ ਆਪਾਂ ਨਾਰੀਅਲ ਪਾਣੀ ਮੈਂ ਨਹੀਂ ਬੰਦ ਕਰਿਆ।
ਤੇ ਉਹ ਤੋਂ ਬਾਅਦ ਫਿਰ ਇਹਨੂੰ ਸੁਰਿੰਦਰ ਨੂੰ ਵਿਚਾਰੀ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਇਹਨੂੰ ਸਮਾਨ ਲਿਆਉਣਾ ਸ਼ਹਿਰ ਤੋਂ।
ਜਿੱਦਣ ਇਹ ਜਾਂਦੀ ਹੈ ਜਿਵੇਂ ਪੰਦਰਾਂ ਵੀਹ ਦਿਨਾਂ ਬਾਅਦ, ਫਿਰ ਉਦਣੇ ਲਿਆਉਂਦੀ ਹੈ, ਰੋਜ਼ ਰੋਜ਼ ਨਹੀਂ ਨਾ ਤੇ ਜਾ ਜਾਂਦਾ।
ਹਾਂ ਹਾਂ, ਬੱਸਾਂ 'ਚ ਧੱਕੇ ਖਾਣੇ ਵੀ ਸੌਖੇ ਨਹੀਂ ਹੈਗੇ, ਇਹੋ ਜਿਹੀ ਗੱਲ।
ਕੁਛ ਨਾ ਉਰੇ ਬੱਸ ਨਹੀਂ ਆਉਂਦੀ ਛੇਤੀ ਛੇਤੀ,
ਹਾਂ, ਇਹ ਪੰਗਾ।
ਫਿਰ ਜੇ ਆਉਂਦੀ ਆ ਉਧਰੋਂ ਆਉਣ ਦਾ ਸਾਧਨ ਬਹੁਤ ਲੇਟ ਆ।
ਆਹੀ ਹੈ ਦੋ ਬਹੁਤ।
ਉਹੀ ਗੱਲ ਆ ਵੀ ਦਸ ਵਜੇ ਜਾ ਕੇ ਫਿਰ ਦੋ ਵਜੇ ਵਾਪਸੀ ਉੱਧਰ ਦੇ ਦੋ ਵਜੇ।
ਹੁਣ ਪਰਮਨ ਦੀ ਡਿਊਟੀ ਲਾ ਕੇ ਜਾਊਂ
ਹਾਂ,
ਹਾਂ, ਕਿਆ ਕਰਾਂਗੇ?
ਵੀ ਪਰਮਨ ਜੂਸ
ਵੀ ਉਹ ਸਕੂਟਰੀ ਪਰ ਲੈ ਜਾ ਕਰੂਗਾ ਜੂਸ ਆਰਾ ਵਗੈਰਾ ਜਿਹੜਾ ਵੀ ਦੇਣਾ ਹੈ। ਤੇਰੇ ਕੁੱਤੇ ਦੀ ਸਾਲੇ ਦੀ ਤੇਰੀ ਕਾਈ ਕੱਦ ਨਹੀਂ। ਸਤਿ ਸ਼੍ਰੀ ਅਕਾਲ ਤਾਂ ਤਾਂ ਬਾਈ ਨਹੀਂ ਕਿਸੇ ਨੂੰ ਵੀ ਕਹ। ਠੀਕ ਠਾਕ ਆ ਜੀ, ਪੁੱਛ ਲੈ ਸਾਰਿਆਂ ਨੂੰ। ਓਏ ਨਾ
ਇਹ ਦਸ ਚੱਕੀ ਲੈ ਫੜ ਆਪਣੀ ਗੱਡੀ, ਦਸ ਚੱਕੀ, ਦਸ
ਚੱਕ ਦਾ ਚੱਕੀ,
ਕੁਰਸੀਆਂ ਕੱਢੀ
ਚੱਕੀ ਚੱਲ।
ਕੱਢੀਆਂ
ਆ, ਮੈਂ ਹੋਰ ਕਰਤੀ
ਚਲਾ ਗੱਡੀ।
ਹੂੰ।
ਜਿਹੜੀ ਸਾਫ਼ ਹੈ ਉਹੀ ਵੱਢ, ਜਿਹੜੀ ਗੰਦੀ ਹੈ ਉਹ ਨਹੀਂ।
ਸਾਫ ਸਾਫ ਵੜਦੀ, ਵਿੱਚੋਂ ਗਲੀ ਨਹੀਂ ਨਿਕਲਦੀ।
ਹੋਰ ਮਹਾਰਾਜ ਠੀਕ ਠਾਕ ਹੋ?
ਠੀਕ ਠਾਕ ਤਾਂ ਤੁਸੀਂ ਦੱਸੋ, ਤੁਹਾਡੇ ਸਾਰੇ ਆਲ ਵਰਲਡ 'ਚ ਲੋਕ ਤੁਹਾਡੀ ਸਿਹਤ ਵਾਸਤੇ ਦੁਆਵਾਂ ਮੰਗ ਰਹੇ ਆ।
ਹਾਂ ਠੀਕ ਹੈ, ਮੈਂ ਮੈਂ ਠੀਕ ਠਾਕ ਹਾਂ,
ਹੈਂ,
ਨਾਲੇ ਨਾ ਇਹ ਦਾਤੀ ਨਾਲ ਵੱਢੀਆਂ ਜਾਂਦੀਆਂ ਹੁੰਦੀਆਂ।
ਤੁਹਾਡੀ ਕੋਈ। ਹਾਂ,
ਹੂੰ, ਦਾਤੀ ਨਾਲ ਉਹ ਵੱਢ ਹੁੰਦੀਆਂ ਜਿਹਦੇ ਚ ਗੁਠਲੀ ਹੁੰਦੀ ਆ।
ਉਹ ਦਾਤੀ ਵਾਲੀਆਂ ਥੋੜੀਆਂ ਇਹੋ ਜੇ।
ਆ ਗੁਠਲੀ ਹੈ
ਹਾਂ, ਕਾਏ
ਹਾਂ, ਕੱਚੀ ਹੈ ਇਹ, ਬੀਜ ਵਾਲੀ ਹੈ ਇਹ।
ਕਿਸੇ ਕਿਸੇ ਚ ਹੈ, ਯਾਨੀ ਉਹ ਦਾਤੀ ਕਾ ਵੱਢਣੀ ਜਿਹੜੀ ਗੁੱਠੜੀ ਵਾਲੀ ਹੈ, ਜਾਂ ਵੱਢਦੇ ਹੁੰਦੇ ਆ
ਆ ਕਹਾਣੀ ਨਾ
ਦਾ ਗੱਲ।
ਕਾਏ ਕੌਣ ਲਾਇਆ ਹੈ?
ਜਾਂ ਨਾਲ ਰੱਖ। ਹਾਂ,
ਕੌਣ ਲੈ ਕੇ ਆਇਆ ਪੁੱਤ?
ਮੈਂ ਤਾਂ ਉਹ ਵੀ ਠੀਕ ਆ,
ਮੰਮਾ ਲੈ ਕੇ ਆਈ ਹੈ?
ਮਾਮੀ।
ਪਰ ਉਹ ਇੱਕ ਤਾਂ ਕੱਚੀ ਹੈ।
ਮਾਮੀ ਧੱਕੇ ਨਾਲ ਕਹਾ ਦੇ ਮਾਮੀ ਲੈ ਕੇ ਨਾ ਆਈ ਨਾ ਬਾਤ।
ਕਿਆ ਕਿਆ ਕਹਿੰਦੇ ਆ?
ਮਾਮੀ ਨਾ ਉਦਣ ਲੈ ਕੇ ਆਈ ਆ ਜੈਲੀਆਂ।
ਹੂੰ।
ਹਾਂ, ਉਹ ਤਾਂ ਜਿਹੜਾ ਇਹਦਾ ਹੱਕ ਆ ਉਹ ਤਾਂ ਹੈਗੀ ਹੱਕ ਆ ਇਹਦਾ।
ਹਾਂ,
ਜਿਹੜੀ ਚੀਜ਼ ਹੁਣ ਨਹੀਂ ਲੈ ਕੇ ਜੇ ਉਹਨੂੰ ਵੀ ਕੋਹਾ ਧੱਕੇ ਨਾਲ ਵੀ ਮੈਂ ਲੈ ਕੇ ਆਈ, ਫਿਰ ਤਾਂ ਗੱਲ ਗਲਤ ਆ।
ਇਹ ਤਾਂ ਮਾਮੇ ਨੂੰ ਫੋਨ ਕਰਾ ਕਰਾ ਕੇ ਕਹਾਉਂਦੀ ਆ ਮਾਮੀ ਵੀ ਮੇਰੇ ਬਾਰੇ ਸਕੂਟਰੀ ਕਹਦੇ, ਆਪਣੇ ਬਾਰੇ ਗੱਡੀ ਕਹਦੇ।
ਹੂੰ।
ਡੈਡੀ ਆਦਤ ਜਿਹੜਾ ਨਾ ਸਾਨੂੰ ਸੇਲ ਲਾਉਂਦੇ ਨੇ ਤਾਂ ਸਰੋਂ ਦਾ ਲਾਉਣਾ ਚਾਹੀਦਾ ਜਿਹੜਾ ਘਰ ਦਾ।
ਅੱਛਾ ਜੀ, ਹਾਂ, ਗੱਲ ਤਾਂ ਠੀਕ ਹੈ।
ਹਾਂ
ਇਹ ਨਾਲ ਉਹ ਖੁਸ਼ਕੀ ਕਰਦਾ।
ਹਾਂ, ਇਹ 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 ਤੇਲ ਉਹਨਾਂ ਟਾਈਮ ਨਹੀਂ ਕੱਢਦਾ ਨਾ ਵਾਲਾਂ 'ਚ ਤੇ ਨਾ ਆਪਣੇ ਜਿਵੇਂ ਸਰੀਰ ਪਰ ਲਾ ਲਈਏ।
ਹਾਂ। ਨਾ, ਇਹਦਾ ਇੱਕ ਮੈਂ ਸੂ ਲਾਉਣੇ ਨੂੰ ਇਹ ਚੰਗਾ ਲੱਗਦਾ।
ਕਿਆ ਹੋ ਗਿਆ ਪੁੱਤ?
ਮੈਨੂੰ ਲੱਗਦਾ ਮੇਰਾ ਹੱਥ ਉੱਤ ਵੱਢਿਆ ਜਾਣਾ।
ਹਾਂ, ਕਿਆ ਕੀ ਕਰ ਉਹਦਾ ਬਣਾ ਲਿਆ।
ਹਾਏ।
ਹਾਂ, ਤੂੰ ਨਾ ਨਾ ਬਣਾ ਲਈ। ਹੂੰ।
ਹੂੰ
ਕੱਢੇ ਨਹੀਂ ਹੁੰਦਾ ਗੁਠੜੀ ਵਾਲੀ।
ਹੂੰ।
ਗੁੱਠ ਇਹ ਤਾਂ ਸੰ- ਹੁਣ ਰੀਤ ਕਹਿੰਦੀ ਵੀ ਮੈਨੂੰ ਆਹ ਖਿਲਾ ਦਿਓ ਬਿੱਲ, ਤੇ ਤਾਂ ਰੌਲਾ ਲੱਗੀ ਵੀ ਪਾਉਣ।
ਹੂੰ।
ਹਾਂ ਪੁੱਤ, ਚਮਚਾ ਪਿਆ ਰਹਿਣ ਦੇ, ਹੁਣ ਮੈਂ ਦੱਸ ਕਿਆ ਕਰ।
ਇਹਨਾਂ ਨੂੰ ਅੱਜ ਧੁੱਪਾਂ ਵੀ ਲਾਉਣੀ।
ਅੱਜ ਇਹਨੂੰ ਆਪਾਂ ਡੱਬੇ 'ਚ ਪਾ ਕੇ ਨੂਣ 'ਚ ਰੱਖਣਾ, ਨੂਣ ਪਾ ਦੇਣਾ।
ਦੇਖਿਆ ਕਿੰਨੀਆਂ ਵਧੀਆ ਅੰਬੀਆਂ ਨਿਕਲੀਆਂ ਤੁਹਾਡੀਆਂ, ਦੋ ਕਿੱਲੋ ਤੋਂ ਵੀ ਵੱਧ ਨਿਕਲੇ ਹੋਣੀਆਂ ਇਹ।
ਨੂਣ ਪਾ ਕੇ ਡੱਬੇ 'ਚ ਇਹਨੂੰ ਤੀਏ ਦਿਨ ਰਲਾਉਂਗੇ, ਚੌਥੇ ਦਿਨ।
ਹਾਂ, ਇੱਧਰ ਆ, ਉੱਥੇ ਜਾ, ਉੱਥੇ ਜਾ, ਉੱਥੇ ਤੈਨੂੰ
ਉਹਦੇ ਬਾਅਦ ਚਾਹੇ ਦੋ ਸਾਲ ਖਰਾਬ ਨਾ ਹੋਵੇ।
ਇਹ ਸਦੈਣ ਜੇ ਗਲੂਗਾ ਇਹ ਤਾਂ ਖਾਣ ਜੋਗਾ ਹੋਣਾ ਇਹ।
ਇਹੋ ਜਿਹੇ ਪਾਣੀ ਨਿਕਲ ਜਾਣਾ।
ਬਾਜੀ ਖਰਾਬ, ਗੱਲ ਸੁਣੋ, ਜਿਹੜਾ ਆਪਾਂ ਨੇ ਇਹਦਾ ਪਾਣੀ ਕੱਢ ਦੇਣਾ ਖੱਟਾ, ਉਹੀ ਹੁੰਦਾ ਏ, ਉਹਦੇ ਕਰਕੇ ਹੀ ਖਰਾਬ।
ਹਾਂ। ਹੂੰ ਖੱਟਾ ਹੀ ਤਾਂ ਆਪਾਂ ਨੇ ਖਾਣਾ ਇਹ।
ਨਾ ਨਾ,
ਹਾਂ
ਉਹ ਖਰਾਬ ਕਰਦਾ।
ਮੈਂ ਤਾਂ ਇੱਕਣੇ ਪਾਉਂਦੀ ਆ, ਮੇਰਾ ਤਾਂ ਕਦੇ ਵੀ ਖਰਾਬ ਨਹੀਂ ਹੋਇਆ।
ਹਾਂ ਹੂੰ
ਇੱਕ ਗੱਲ ਹੈ, ਇਹਦਾ ਜਿਹੜਾ ਵੀ ਹੁਣ ਆਪਾਂ ਚਾਰ ਮਾਲਾਂ ਨੂੰ ਲੈ ਕੇ ਜਾਂਦੇ ਆ, ਸਵਾਦ ਬਹੁਤ ਬਣਦਾ।
ਹੂੰ ਇਹਨੇ ਡੱਬੇ ਲੁਕੋਲੇ ਦੋ ਚਾਰ ਦੇ ਪਾਏ ਵੇ ਤੇ ਲਕੋਲੇ ਵੀ ਕਿਤੇ ਡਾਕਾ ਹੀ ਨਾ ਪੈ ਜਾਵੇ।
ਦੋ ਲਕੋਲੇ ਮੈਨੂੰ ਪਤਾ ਲੱਗ ਗਿਆ। ਨਹੀਂ
ਉਹਦਾ ਕਿੱਥੇ ਮਾਲਾਂ ਨੂੰ ਚੱਲੇ ਆ ਅਸੀਂ।
ਹੂੰ।
ਵਾਲਾ ਤਾਂ ਕਿਸੇ ਗੱਲ ਨਾਲ ਜਾ ਹੋਊਗਾ।
ਜੇ ਲੈਣੇ ਹੋਣ ਫਿਰ ਤਾਂ ਮੈਂ ਹੀ ਲੈ ਜਾਵਾਂ,
ਹੂੰ।
ਹੂੰ
ਕੀ ਕਿਹਨੇ ਲਗੋਲੇ?
ਮੈਨੂੰ ਮਨਾ ਕਰ ਦੂਗੀ ਇਹ।
ਸੁਰਿੰਦਰ ਨੇ
ਮੈਂ ਹੂੰ
ਲੈ,
ਉਹ ਲੁਕੋਏ ਨਹੀਂ, ਇੱਕ ਤਾਂ ਉਦਣ ਦੇ ਆਈ ਆਪਣੀ ਭੂਆ ਦੇ ਘਰ, ਕਿਤੇ ਭੂਆ ਦੇ ਗਈ ਤੀ ਉਦਣ ਪਰਸੋਂ।
ਇੱਕ ਲਕੋਏ ਨਹੀਂ ਹੈਗੇ ਇੱਕ।
ਉਹ ਮੈਂ ਤਾਂ ਇਹ ਕਹਿੰਦਾ ਮੈਂ ਉਹ ਵੀ ਕੁੱਥੇ ਦੇ ਆਈ, ਇੱਕ ਅੱਜ ਇਹਨੇ ਆਪਣੀ ਬੀਬੀ ਨੂੰ ਦੇ ਆਉਣਾ।
ਹਾਂਜੀ ਹਾਂ।
ਹੈਂ, ਚੱਕੋ ਜੀ, ਇਹ ਪਾਣੀ ਮੰਗਦੀ ਆ ਹੁਣ
ਇੱਕ ਬੀਬੀ ਨੂੰ ਪਹਿਲਾਂ ਦੇ ਆਈ।
ਬੀਬੀ ਉਹ ਤਾਂ ਪਹਿਲਾਂ ਤਾਂ
ਬੀਬੀ।
ਹੂੰ।
ਆਹ ਹੁਣ ਤਾਂ।
ਉਹ ਪਹਿਲਾ ਪੁਰਾਣਾ ਅਚਾਰ ਤਾਂ ਤਾਜ਼ਾ ਪਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਦੇ ਦਿੰਦੀ ਇੱਕ ਇੱਕ ਡੱਬਾ।
ਹੈਂ।
ਹਾਂਜੀ।
ਹਿੰਮਤ ਹੀ ਬਹੁਤ ਆ ਤੁਹਾਡੀ ਨੂੰ, ਬਾਕੀ ਗੱਲਾਂ ਹੋਰ ਅਚਾਰ ਵਾਸਤੇ।
ਮਿਹਨਤ ਆ।
ਹੂੰ
ਘਰ ਬਚੇ ਨਾ ਬਚੇ, ਬਾਹਰ ਨੂੰ ਅਗਲੇ ਖੁਸ਼ ਕਰ ਲੈਂਦੀ ਹੈ।
ਤੁਸੀਂ ਖਾਂਦੇ ਨਹੀਂ ਨਾ,
ਮੈਂ ਇਕੱਠੇ ਹੀ ਖਾਂਦਾ ਜੀ।
ਬਾਫੇ ਘਰ ਕਿਹਦੇ ਵਾਸਤੇ ਬਚਾਉਣਾ, ਸਾਡੇ ਵਾਸਤੇ ਹੁੰਦਾ ਜਦ ਅਸੀਂ ਆਉਂਦੇ ਹਾਂ।
ਮੈਂ ਖਾਂਦੀ।
ਹਾਂ ਹਾਂ।
ਅਸੀਂ ਵੀ ਲੈ ਜਾਂਦੇ ਆ
ਹਾਂ, ਪਿਛਲੇ ਸਾਲ ਵੀ, ਹੁਣ ਵੀ ਤਾਂ ਪਿੱਛੇ ਜੇ ਤੂੰ ਕਿਹੜਾ ਅਚਾਰ ਲੈ ਕੇ ਗਈ ਤੀ ਜਾਈ ਹੋਈ ਤੀ,
ਅੰਬ ਦਾ।
ਅੰਬ ਦਾ।
ਅੰਬ ਦੇ ਅਚਾਰ ਦੀ ਲੈ ਗਈ ਸੀ ਨਾ ਡੱਬਾ।
ਭਾਜੀ ਚ ਚਾਹੇ ਦੋ ਸਾਲ ਬਿਲਕੁਲ ਇਹ ਖਰਾਬ ਨਹੀਂ ਹੁੰਦਾ।
ਆਪਣੇ ਨਿਆਣੇ ਖਾਂਦੇ ਹੀ ਬਹੁਤ ਕੁਛ। ਅੱਛਾ।
ਹੂੰ ਆ ਸਾਨੂੰ ਮੁੰਡਿਆਂ ਵਾਲੀ ਮੰਮੀ ਨੇ ਦੱਸਿਆ।
ਉਹ ਨਾ ਤੈਨੂੰ ਆਰਡਰ ਆਉਣ ਲੱਗ ਜਾਵੇ ਵੀ ਇਹ ਅਚਾਰ ਪਾ ਦੇ ਤੇ ਵੀ ਦੋ ਸਾਲ ਖਰਾਬ ਨਹੀਂ ਹੁੰਦਾ ਇਹਦਾ ਅਚਾਰ।
ਨਾ, ਇੰਨਾ ਵੀ ਨਹੀਂ ਪਾਉਂਦੀ।
ਹਾਂ, ਆਰਡਰ ਲੱਗ ਜਾਣੇ ਹੁਣ ਫਿਰ ਤਾਂ ਕਹਿ ਜਵਾਬ ਦਊਂਗੀ ਤੂੰ ਵੀ ਮੈਂ ਨਹੀਂ ਪਾ ਕੇ ਦੇਣਾ, ਜਾਂ ਕੋਈ ਭੈਣ ਸਾਡੀ ਫੋਨ ਕਰੂਗੀ ਹੈਂ, ਫਿਰ ਤਾਂ ਪਾ ਕੇ ਦੇਣਾ ਹੀ ਪੈਣਾ ਭਾਈ, ਜਿੱਕਣਾ ਮਰਜ਼ੀ ਕਰਿਓ, ਫਿਰ ਤਾਂ ਕੋਈ ਹੀਲਾ ਕਰਨੀ ਪੈਣਾ।
ਹਾਂਜੀ। ਪਾਉਂਗੀ ਜੀ, ਪਾਉਂਗੀ।
ਉਧਰ ਰੀਤ ਮੋਟਰਸਾਈਕਲ ਲੱਗ ਗਈ ਚਲਾਉਣ ਜਾ ਕੇ।
ਹੂੰ।
ਭਾਜੀ, ਇਹਦੇ ਖਾਤਰ ਤਿੰਨ ਚਾਰ ਕਿਲੋ ਦਾ ਡੱਬਾ ਲਿਆਇਓ, ਤਿੰਨ ਕਿਲੋ ਦਾ।
ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ।
ਉਹ ਤੁਸੀਂ ਹੁਣ ਲਿਆਉਂਗੇ।
ਐਨੀ ਕੰਜੂਸੀ ਕਾਹਤੇ ਤੁਸੀਂ ਵਰਤਦੇ ਤੁਸੀਂ? ਮੈਨੂੰ ਹੁਣ ਮੈਂ ਚੱਲ ਮੈਂ ਹੁਣ ਕਾਹਨੂੰ ਕਹਿਣਾ ਵੀ ਜਵਾਈ ਘਰ ਹੋ ਜਾਂਦਾ, ਪਰ ਮੈਂ ਤਾਂ ਹੁਣ ਕਈ ਦਿਨ ਹੋ ਗਏ ਹੈ ਵੀ ਹੁਣ ਤਾਂ ਉਹ ਤੀਆ ਦਿਨ ਕਾਹਨੂੰ, ਤੀਏ ਹੀ ਦਿਨ ਆ ਹਫ਼ਤੇ ਤੇ।
ਤੀਆ ਦਿਨ ਲੰਘ ਗਿਆ ਹੁਣ।
ਗਿਆਰਵਾਂ ਹੋ ਗਿਆ ਅੱਜ ਭੈਣੇ, ਗਿਆਰਾਂ ਦਿਨ ਹੋ ਗਏ ਘਰ ਛੱਡੇ ਨੂੰ ਸਾਨੂੰ ਆਪਣਾ।
ਹਾਂ ਗਿਆਰਾਂ।
ਆਪਣਾ ਮੈਂ ਆਪਣਾ ਕਿਹਾ, ਤੁਹਾਡਾ ਨਹੀਂ ਕਿਹਾ ਮੈਂ।
ਇਹ ਸੰਦੀਪ ਆਪਣੇ ਯਾਰ ਤੁਹਾਡੇ 'ਚ ਫਰਕ ਪਈ ਜਾਂਦਾ ਕਈ ਵਾਰ ਗੱਲਾਂ ਗੱਲਾਂ 'ਚ ਕਾ ਕਈ ਵਾਰ ਗੱਲਾਂ ਗੱਲਾਂ 'ਚ ਕਹਿ ਹੋ ਜਾਂਦਾ।
ਮੈਂ ਨਹੀਂ ਪਾਉਂਦੀ।
ਸੰਦੀਪ ਇੱਥੇ ਆਇਆ ਆਪਣੇ ਮਾਲਾ ਆਇਆ, ਜਦੇ ਕਹਿ ਦਿੰਦੀ ਹੈ ਆਪਣਾ ਮਾਲਾ, ਇਹ ਕਿਹਦਾ ਘਰ ਹੈ? ਉਹ ਕਈ ਵਾਰ ਕਹਿ ਹੋ ਜਾਂਦਾ ਬੰਦਾ ਨਹੀਂ ਦਿਮਾਗ ਦੇ ਵਿੱਚ ਕੋਈ ਹੁੰਦਾ ਨਾ ਸੀਰੀਅਸ ਮੈਟਰ ਚੱਲਦਾ ਹੁੰਦਾ, ਫਿਰ ਕਿਤੇ ਗੱਲਾਂ ਗੱਲਾਂ 'ਚ ਗੱਲ ਕੋਈ ਕਹਿ ਹੋ ਜਾਂਦੀ ਹੈ, ਫਿਰ ਇਹ ਗੁੱਸਾ ਕਰਦੇ, ਕਹਿੰਦੀ ਉਰੇ ਕਾਹਤੋਂ ਨਹੀਂ ਆਪਣਾ ਕਹਿੰਦੇ ਤੁਸੀਂ, ਮਾਲਾ ਨੂੰ ਆਪਣਾ ਕਹਿ ਦਿੰਦੇ ਆ।
ਹੂੰ
ਜਦ ਹੁਣ ਘਰ ਦੀ ਧੀ ਤੁਹਾਡੀ ਘਰ ਵਾਲੀ ਆ, ਇਹ ਤਾਂ ਤੁਹਾਡਾ ਹੀ ਘਰ ਹੋਇਆ ਇਹ।
ਹੂੰ ਮੇਰਾ ਘਰ ਆ, ਮੈਂ ਰੋਬ ਨਾਲ ਰਹਿੰਦਾ ਤੇ ਸਾਲੇ ਅਚਾਰ ਪਾ ਕੇ ਦਿੰਦੇ ਕਿ ਨਹੀਂ ਮੈਨੂੰ? ਕਰ ਦੂੰ ਲੋਟ ਤੁਹਾਨੂੰ ਮੈਂ। ਮੈਂ ਕਹੀ ਜਾਂਦਾ ਕਾਹਨੂੰ ਕੁਛ ਕਹਿਣਾ, ਕਾਹਨੂੰ ਕੁਛ ਕਹਿਣਾ, ਸਮਝਦੀ ਹੀ ਨਹੀਂ, ਸਮਝਦੀ ਹੀ ਨਹੀਂ।
ਹਾਂ
ਦੋਹੇ ਨਣਦ ਭਰਜਾਈਆਂ ਸਿਰ ਚੜ੍ਹਦੀ ਜਾਂਦੀਆਂ ਮੇਰੇ।
ਕੋਈ ਨਾ, ਸਾਲਾ ਸਾਲੀ ਨਹੀਂ ਹੋ ਨਾ ਸਾਲਾ ਸਾਲੀ ਨਾ, ਜਿਹੜੀ ਸਾਲੀ ਹੁੰਦੀ ਆ ਉਹ ਚਾਦਰ ਦੇ ਥੱਲੇ ਕੰਡੇ ਵੀ ਰੱਖ ਦਿੰਦੀ ਹੁੰਦੀ ਆ।
ਕੋਈ ਨਹੀਂ। ਹਾਂ ਉਹ ਜ਼ਿਆਦਾ ਟਾਈਮ ਤਾਂ ਹੁਣ ਨਹੀਂ ਹੈਗੇ ਉਹ ਉਹ ਪਹਿਲੇ ਨਹੀਂ ਪੁੱਤ ਤੂੰ ਖਾ ਲੈ, ਮੈਂ ਨਹੀਂ ਖਾਣਾ।
ਵੀ ਜਦ ਮਖੌਲ ਬਹੁਤ ਚੱਲਦਾ ਹੁੰਦਾ।
ਹਾਂ ਡੈਡੀ ਤੇਰੇ ਨਾਲ ਵੀ ਕਰਿਆ ਕਿ ਸਾਲੀ ਨੇ ਤੇਰੀ ਨੇ
ਹਾਂ,
ਨਾ ਨਾ ਨਾ, ਬਿਨਾਂ ਉਹ ਤੋਂ ਇੱਕ ਨੇ ਰੱਖ ਕੇ ਮੰਜਾ ਉੱਪਰ ਕੱਪੜਾ ਵਿਛਾ ਦੇਣਾ
ਕੋਈ ਨੇ? ਹਾਂ ਹਾਂ
ਆ ਬੈਠ ਜਾਂ ਬੈਠਣ ਲੱਗਣਾ ਵਿੱਚ ਕਰੀ ਜਾਂ ਮਖੌਲ ਲੋਕ ਚੱਲਦੇ ਹੁਣ ਨਹੀਂ, ਹੁਣ ਨਹੀਂ ਚੱਲਦੇ
ਹਾਂ ਹੁਣ ਗਾਲ ਤਾਂ ਤੂੰ ਵੀ ਕੱਢਤੀ
ਨਾ, ਹੁਣ ਤਾਂ ਬੜੇ
ਤੈਨੂੰ ਤੈਨੂੰ ਡੈਡੀ ਯਾਰ ਤੂੰ ਡਰਾਈਵਰ ਵਾਲਾ ਥੋੜ੍ਹਾ ਜਿਹਾ ਛੱਡ ਦੇ ਕਿੱਸਾ ਦਾ, ਆਪਾਂ ਵੀਡੀਓ ਦੇ ਵਿੱਚ ਗਾਲ ਕੱਢਦੇ ਚੰਗੇ ਨਹੀਂ ਲੱਗਦੇ ਹੈਗੇ।
ਚੰਗੇ ਨਾ ਤੇ ਗੱਲ ਸਹੀ ਗੱਲ।
ਹਾਂ ਆਲ ਵਰਲਡ 'ਚ ਆਪਣੀਆਂ ਭੈਣਾਂ ਦੇਖਦੀਆਂ ਆਪਾਂ ਨੂੰ, ਆਪਣੇ ਵਾਸਤੇ ਦੁਆਵਾਂ ਮੰਗਦੀਆਂ, ਜੇ ਇੱਦਾਂ ਦੀ ਗਾਲ ਫੈਮਿਲੀ ਦੇ ਵਿੱਚ ਆ ਜਾਵੇ ਫਿਰ ਬਹੁਤ ਗਲਤ ਗੱਲ ਹੋ ਜਾਂਦੀ ਹੈ।
ਹਾਂ ਸਹੀ,
ਚਾਰ ਖਾਣਾ ਸੌਖਾ।
ਬਣ ਹਾਏ ਹਾਏ ਇਹਨਾਂ ਨੂੰ ਵਿਚਾਰੇ
ਆਉਣਾ ਔਖਾ।
ਕੱਟਣਾ ਵੀ ਔਖਾ ਹੈ।
ਐ ਵਿਚਾਰੀਆਂ ਔਖੀਆਂ ਹੋ ਗਈਆਂ। ਉਹ
ਲੈ ਗੁਠਲੀ ਹੋਣੀ ਨਿਕਲਦੀ।
ਲੈ
ਲੈ
ਔਖੀ ਨਹੀਂ ਭਾਜੀ,
ਇੱਕ ਕਰ ਦੇ
ਉਹ ਆ ਤਾਂ ਕੱਚੇ ਅੰਬ ਜ਼ਿਆਦਾ ਇਹਨਾਂ ਦੇ ਵਿੱਚ
ਲੈ
ਯਾਰ ਪੱਕੀ ਜਾਣੀ ਆ ਗੁਰਲੀ ਫੇਰ ਤੂੰ
ਬਾਬੇ
ਗੁਠਲੀ ਪੱਕੀ ਵੀ ਆ, ਦੇਖ ਲਓ,
ਉਹਨੂੰ
ਉਹ ਹਜੇ ਕਿੱਥੇ ਪੱਕ ਗਈ।
ਇਹ ਉਹ ਗੁਠਲੀ ਨਹੀਂ ਹੈ ਸੰਦੀਪ।
ਹੂੰ
ਨਿਕਲਦੀ ਨਹੀਂ। ਲੈ ਕੱਢ ਲੈ, ਲੈ ਕੱਢ,
ਕੱਟ ਲੈਣੀ ਹੈ।
ਐਂ ਤਾਂ ਵੱਡੇ ਹੀ ਗਲਤ ਆ, ਉਹ ਨਿਕਲਦੀ ਨਹੀਂ ਉਹਨੂੰ ਹੋਰ ਇੱਕ ਸਾਲੇ ਨੂੰ ਕੱਟ ਲਾ ਲਾ, ਕੱਟ ਨਹੀਂ ਹੁੰਦੀ ਉੱਥੇ।
ਕੱਟ ਨਹੀਂ ਹੁੰਦੀ।
ਜੀਭ ਤਾਂ ਬਥੇਰੀ ਚੱਲਦੀ ਕੱਟਣ ਵੱਢਣ ਨੂੰ।
ਆ ਲੈ ਆ ਲੈ ਲੈ, ਇੰਨੀ ਤਿੱਖੀ ਕਰਦਾ ਆ,
ਉਹੀ ਕਹਿੰਦਾ ਮੈਂ, ਜੀਭ ਤਾਂ ਬਥੇਰੀ ਤਿੱਖੀ ਆ ਬੋਲਣ ਨੂੰ।
ਜੀਭ ਨਾ ਵੱਢਦਾ, ਦੇਖਾ ਤਾਂ ਵੱਢ ਨਹੀਂ ਹੁੰਦਾ।
ਹੂੰ ਨਾ
ਉਹਨੇ ਅੜ ਦੜ ਤੇ ਵੜਤਾ ਪਰ ਠੀਕ
ਆਹੀ ਤਾਂ ਤੈਨੂੰ ਡੈਡੀ ਇਹਨੂੰ ਛੋਟੀ ਜਿਹੀ ਹੁੰਦੀ ਨੂੰ ਕਿਆ ਖਿਲਾਇਆ ਤਾ ਤੁਸੀਂ?
ਮੈਨੂੰ ਕੀ ਪਤਾ।
ਹਾਂ ਇਹੋ ਜਿਹੇ ਕੋਈ ਬਿੱਲ ਬੁੱਲ ਖਿਲਾਉਂਦੇ ਇਹਨੂੰ ਥੋੜ੍ਹੀ ਬਹੁਤੀ ਅਕਲ ਆ ਜਾਂਦੀ। ਆਹ ਹੁਣ ਰੀਤ ਨੂੰ ਆ ਜਾਣੀ ਲੈ, ਆ ਦੇਖ ਖਾਣ ਲੱਗੀ।
ਇਹ
ਅੱਛਾ, ਮੇਰੇ ਡੈਡੀ ਨੇ ਆਪਣੀ ਧੀ ਨੂੰ ਸਿਖਾਈ ਨਹੀਂ, ਤੁਸੀਂ ਆਪਣੀ ਧੀ ਨੂੰ ਅਕਲ ਸਿਖਾਉਣੀ ਹੈ।
ਮੈਂ ਬਿੱਲ ਖਿਲਾਉਂਦਾ, ਇੱਕ ਗੁਣਕਾਰੀ ਆ ਫਲ ਇਹ ਬਹੁਤ। ਹਾਂ,
ਹਰੇਕ ਖਾਂਦਾ ਨਹੀਂ ਇਹਨੂੰ।
ਹਰੇਕ ਨਹੀਂ ਖਾਂਦਾ, ਮੈਨੂੰ ਤਾਂ ਵੀ ਬਹੁਤ ਸਵਾਦ ਲੱਗੇ।
ਸਾਡੇ ਡੈਡੀ ਦੀ ਤਾਂ ਦੁਕਾਨ ਖੋਲੀ ਹੋਈ ਸੀ ਘਰ 'ਚ, ਘਰ 'ਚ ਦੂਜੀ ਨਮਕੀਨ, ਕੁਰਕੁਰੇ,
ਬਿੱਲਾਂ ਦੀ, ਬਿੱਲਾਂ ਦੀ ਕਾਹਦੀ?
ਕਰਿਆਨੇ ਦੀ।
ਪਕੌੜੀਆਂ।
ਬਸ ਉਹ ਇਹੋ ਜਿਹੀਆਂ ਚੀਜ਼ਾਂ ਖਾ ਖਾ ਕੇ ਤੁਸੀਂ ਬ- ਬੇਅਕਲ ਹੋ ਗਏ ਬਸ, ਮੈਂ ਦੇਖ ਲਿਆ।
ਉਹ ਜਾਤਾ ਚੀਜ਼ਾਂ ਆਉਂਦੀਆਂ ਨੇ ਵਧੀਆ ਵੈਸੇ। ਹੁਣ ਤਾਂ ਆ ਗਿਆ ਨਕਲੀ ਅਸਲੀ, ਅੱਗੇ ਨਹੀਂ ਕੋਈ ਨਕਲੀ ਅੱਗੇ
ਅੱਛਾ, ਹੁਣ ਹੁਣ ਹਾਂ,
ਜਦ ਤਾਂ ਇੱਕ ਰੁਪਏ ਦੀਆਂ ਚਾਰ ਟੌਫੀਆਂ,
ਖਾ ਸਕਦਾ। ਚਾਰ ਟੌਫੀਆਂ ਹੁੰਦੀਆਂ, ਹੁਣ ਤਾਂ ਉਹਨੇ ਦੋ।
ਸਾਨੂੰ ਲੂਣ ਦੇ ਚ ਦੇ ਦਿੰਦਾ ਤਾਂ ਸਾਡੇ ਜਿਹੜਾ ਹੁੰਦਾ ਤਾਂ ਛੋਟੂ ਬਾਬਾ ਇੱਕ।
ਹਾਂ ਆਹ
ਉਹ ਭੁਜੀਆ ਮਿਲਦਾ ਹੁੰਦਾ ਤਾ।
ਹਾਂ, ਚੱਲ ਉਹ ਸਮਾਂ ਤਾਂ ਹੁਣ ਹੁਣ ਲੂੰਗੇ ਲਾਂਗੇ ਵਾਲੇ ਸਮੇਂ ਗਏ।
ਬਹੁਤ ਹੋ ਗਏ।
ਹੁਣ ਤਾਂ ਲੈ ਇੱਕ ਰੁਪਏ ਦੀ ਇੱਕ ਟੌਫੀ।
ਹਾਂ, ਇੱਕ ਰੁਪਏ ਵਾਲੀ ਵੀ ਖਤਮ ਆ ਹੁਣ, ਪੰਜ ਰੁਪਏ ਚ ਹੋ ਗਿਆ ਕੰਮ, ਪੰਜ ਰੁਪਏ ਦੀ ਇੱਕ ਟੌਫੀ ਆਉਂਦੀ ਲੈ
ਅੱਗੇ ਤਾਂ ਅੱਗੇ ਤਾਂ ਘਰਾੜੀ ਦੇ ਵਿੱਚ ਪਿੰਨਾ ਵੱਟ ਕੇ ਦਿੰਦੇ ਸੀ
ਗਰਮੀ ਬਹੁਤ ਹੈ।
ਬਸ ਇਹਦਾ ਖਰਾਬ ਹੈ।
ਲੋਕਾਂ ਨੂੰ ਆਉਣ ਤੇ ਵੀ ਚੱਲ ਲੈ ਫੜ।
ਨਾ ਹੁਣ ਤੱਕ।
ਖਰਾਬ ਆ ਜੀ ਇਹ।
ਇੱਕ ਕਰੋੜੀ ਦੀ
ਠੀਕ ਆ, ਉਹ ਪਈ ਆ ਇੱਕ ਸਾਫ ਜੀ, ਉਹ ਵੱਢ ਦੇਖ, ਦਿਖਦੀ ਮੈਨੂੰ ਪਈ ਆ। ਹਾਂ, ਇਹਨੂੰ ਵੱਢ ਦੇ ਜਿੰਨਾ ਕੁ ਟੋਟਾ ਖਰਾਬ ਆ। ਸੌ ਗ੍ਰਾਮ ਦੀ ਅੰਬੀ ਆ ਪਤਾ ਹੈ।
ਹੋਰ ਇੱਕ ਰੋ ਰੋੜੀ ਦਾ ਖਾਣੇ
ਮਾਰਦੀ ਗੱਲਾਂ ਸੁਰਿੰਦਰ, ਤੇਰੀ ਉਹ ਵੱਢਦੀ ਆ ਨਣਦ, ਤੂੰ ਇਹਦੇ ਚ ਜਿਹੜਾ ਨੂਨ ਨਾਣ ਦਾ ਪਾਉਣਾ ਉਹ ਲਿਆ ਚੱਕ ਕੇ ਰਲਾ ਕੇ ਰੱਖ ਇਹਨੂੰ।
ਸਾਢੇ ਨੌ।
ਭਾਜੀ ਐਕਣ ਥੋੜੀ ਪੈਣਾ ਉਹ ਉਹ ਤਾਂ ਡੱਬੇ 'ਚ ਪੈਣਾ ਜੀ।
ਹੋਰ ਕਿੱਕਣਾ ਪੈਣਾ? ਉਹ ਇੱਕ ਨਹੀਂ ਲਾ ਦੇ ਨੂਣ ਇਹਨੂੰ, ਬਾਅਦ ਚ ਡੱਬੇ ਚ ਪਾ
ਨਹੀਂ
ਨਹੀਂ
ਦੂੰਗਾ ਇਹਨੂੰ ਲਿਆ ਕੇ।
ਨਹੀਂ, ਡੱਬੇ ਪਊ,
ਨਹੀਂ, ਐਕਣ ਨਹੀਂ ਪੈਣਾ ਭਾਜੀ।
ਹਾਂ
ਇਹ ਡੱਬੇ ਪੈ ਕੇ ਖਰਾਬ।
ਚਲ ਮੈਂ ਪਾ ਦੂੰਗੀ ਨੂਣ, ਮੈਨੂੰ ਦੱਸ ਜਿਆ ਕਿੰਨਾ ਕੁ ਪਾਉਣਾ।
ਹਾਂ,
ਬਸ ਡੱਬੇ 'ਚ ਦੋ ਕੜਛੀਆਂ।
ਠੀਕ ਹੈ ਜੀ, ਜ਼ਿਆਦਾ ਨਹੀਂ ਹੋ ਜੂ।
ਮੇਰੀ ਗੱਲ ਸ- ਰੀਤ, ਆ ਲੈ ਫੜ, ਆ ਲੈ ਜਾ, ਆ ਲੈ ਜਾ ਪੁੱਤ, ਉਹ
ਉਹ ਤਾਂ ਆਪਾਂ ਨੇ ਕੱਢਣਾ ਹੀ ਹੈ। ਉਹ
ਉਹਦਾ ਕੱਢੇ।
ਕੱਚਾ ਹੈ।
ਤਾਂ ਪਾਣੀ ਨਿਕਲਿਆ ਜਾਣਾ ਜਿੰਨਾ ਉਹਨੇ ਛੱਡਤਾ।
ਹਾਂ, ਉਹ ਕੱਚਾ ਹੈ, ਇਹ ਆ ਪੱਕਾ ਹੈ ਪੁੱਤ, ਆ ਪੱਕਾ ਹੈ, ਇਹ ਨਹੀਂ ਖਾਣ ਲਾਇਕ ਅਜੇ, ਇਹ ਖਾਣ ਲਾਇਕ ਨਹੀਂ ਹੈਗਾ ਇਹ।
ਠੀਕ ਆ, ਠੀਕ ਆ, ਤੇਰੀ ਗੱਲ ਮੈਂ ਮੰਨ ਲਈ। ਬਈ ਮੈਂ ਤਾਂ ਆਪਣੀ ਭਰਜਾਈ ਦੇ ਕਹਿਣੇ ਨਾਲ ਚੱਲਣਾ।
ਮੈਂ ਗੱਲ ਸੁਣ, ਮੈਂ ਤਾਂ ਇਹ ਕਹਿੰਦਾ ਵੀ ਤੂੰ ਭ- ਭਰਜਾਈ ਦੇ ਕਹਿਣ ਨਾਲ, ਤੇਰੀ ਭਰਜਾਈ ਦੇ ਹੱਥ ਦਾ ਅਚਾਰ ਖਰਾਬ ਨਹੀਂ ਹੁੰਦਾ। ਮੈਂ ਤਾਂ ਕਹਿੰਦਾ ਵੀ ਉਹਨੂੰ ਇਹ ਪ੍ਰੋਜੈਕਟ ਕਰਦੇ ਆ ਤੇ ਕਿੱਡੀ ਅੰਬੀ ਲੈ ਕੇ ਆਈ ਇਸ ਰੀਤ।
ਹੂੰ ਹੂੰ
ਹੈਂ, ਉਹਦਾ ਵੀ ਪਾਓ ਅਚਾਰ, ਬਿੱਲਾਂ ਦਾ ਵੀ ਅਚਾਰ ਪੈ ਜਾਂਦਾ ਡੈਡੀ।
ਨਾ, ਬੇਲਾਂ ਦਾ ਪੈਂਦਾ, ਬੇਲਾਂ ਦਾ ਕਿੱਥੋਂ ਪਈੂ ਲੈ।
ਹੈਂ, ਪਾ ਦਈਏ, ਦੇਖੀ ਜਾਈ। ਹਾਂ, ਪਾ ਕੇ ਦੇਖ ਲੈਂਦੇ ਆ।
ਪਰ ਜਿਹੜੇ ਚਾਰ ਵਾਲੇ ਆ
ਚੱਲ ਛੱਡ ਪਰਾਂ।
ਇਕੱਠੀਆਂ ਕਰ ਦੇ।
ਉਹਦਾ ਛੱਡਦੇ ਹੀ ਨਹੀਂ।
ਹਾਂ,
ਬਹੁਤ ਹੋ ਗਿਆ।
ਦੇਖੋ ਜੀ, ਇੰਨੀਆਂ ਅੰਬੀਆਂ ਵੱਢੀਆਂ ਇਹਨਾਂ ਨੇ, ਵਿੱਚ ਤੇ ਜਿਹੜਾ ਅਸਲੀ ਮਾਲ ਆ ਉਹ ਘੱਟ ਨਿਕਲਿਆ, ਜਿਹੜਾ ਗੁਠਲੀਆਂ ਗਾਠਲੀਆਂ ਜਾਂ ਆਲਾ ਦਾਲਾ ਵਾਟਾ ਟੋਕਾ ਇਹਨਾਂ ਨੇ ਜ਼ਿਆਦਾ ਕਰਤਾ
ਥੱਕ ਗਈ। ਗੁਠਲੀਆਂ ਤਾਂ ਵੱਢਣੀਆਂ ਹੀ ਤੀਆਂ।
ਭਾਜੀ ਇਹ ਖਰਾਬ ਮੈਂ ਤਾਂ।
ਆ। ਇੰਨੇ ਦਿਨ ਰਹਿਣ ਕਰਕੇ ਤੁਹਾਡੀਆਂ ਇੱਕ ਕਿਲੋ ਅੰਬੀਆਂ ਖਰਾਬ ਹੋ ਗਈਆਂ।
ਹੂੰ
ਹਾਂਜੀ।
ਜੇ ਤੁਸੀਂ ਪਹਿਲਾਂ ਹਿੰਮਤ ਮਾਰ ਲੈਂਦੀ ਆ ਪਹਿਲਾਂ, ਪਰ ਸਾਡਾ ਦਿਮਾਗ ਡੈਡੀ ਕੀ ਨਹੀਂ ਉਲਝਿਆ ਪਿਆ ਤਾਂ ਕਿਆ ਕਰ ਸਕਦੇ ਹਾਂ। ਜਦ ਜਿਹੜਾ ਕੰਮ ਹੋਣਾ ਜਦੇ ਹੋਣਾ। ਕਹਿੰਦੇ ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ, ਔਰ ਕਰੇ ਤੋ
ਆ ਵੀ ਹੈਗਾ ਵਧੀਆ, ਇੱਕ ਡੇਢ ਕਿੱਲੋ। ਹੂੰ
ਆ ਤੇਰੀ ਸੰਨਿਆ ਦੇਖ ਲਓ ਕਿਆ ਕਰਦੀ ਆ।
ਕਿਆ ਕਰਦੀ ਹੈ ਇਹ।
ਕਹਿੰਦੀ ਜੀ ਮੈਂ ਹੀ ਟੁੱਟੀ ਤੇ ਆਪੇ ਹੱਥ ਧੋਉਂਗੀ।
ਐਕਣੀ ਹੈ, ਜਾਂ ਤੁਹਾਨੂੰ ਦੇਖਦੀ ਉਹ ਹੱਥ ਧੋਂਦਿਆਂ ਨੂੰ, ਜਾਂ ਤੁਹਾਨੂੰ ਹੱਥ ਧੋਂਦੇ ਨੂੰ ਦੇਖਦੀ ਹੈ, ਤੁਹਾਨੂੰ ਹੱਥ ਧੋਂਦੇ ਨੂੰ ਦੇਖਦੀ ਹੈਂ।
ਆ ਪੈਰ ਵੀ ਧੋਣੇ ਲੈ ਲੈ ਲੈ, ਆ ਦੇਖਿਓ।
ਪਾਣੀ ਦੀ ਤਾਂ ਦੁਸ਼ਮਣ ਹੈ ਇਹ।
ਚੱਲ ਚਲੋ,
ਚੱਲ ਉੱਧਰ।
ਸਾਢੇ ਨੌ ਹੋ ਗਏ ਗਏ।
ਸੁਰਿੰਦਰ ਨੂੰ ਛੱਡ ਕੇ ਆਉਣਾ ਮਾੜਾ ਜਿਹਾ ਸਮਾਨ।
ਹਾਂ, ਇਹਨੇ ਜਾਣਾ ਹੈ ਨਾ।
ਹੋਰ ਵਿਚਾਰੀ ਆਪਣੇ ਕਰਕੇ ਲੇਟ ਨਾ ਹੋ।
ਉਹ ਲੱਸੀ ਵੀ ਕਹਿੰਦੇ।
ਚਲੋ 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 ਫਿਰ।
ਲਾਲ ਤਾਂ
ਲੱਸੀ ਪਈ ਆ ਫਰਿੱਜ 'ਚ, ਮੈਂ ਬਣਾਈ ਤੀ, ਡੈਡੀ ਨੂੰ ਲਿਆ ਦੇ ਗਲਾਸ ਭਰ ਕੇ, ਠੀਕ ਆ?
ਆਇਆ ਕਿਆ ਆ ਤੇ ਰੱਖਣ ਨਾਲ।
ਹਾਂ,
ਫੋਨ ਆ ਪਿਆ ਭੈਣੇ।
ਰੀਤ ਆਪਣਾ ਚੱਕਰ ਪਾਈ ਫਿਰਦੀ ਹੈ। ਤੇਰਾ ਫੋਨ ਉਹ ਤੇ ਗਿਰਿਆ ਪਿਆ, ਇਹਦਾ ਜ਼ਿਆਦਾ ਹੀ ਐਪਲ ਫੋਨ ਵਾਲੀ ਹੋ ਗਈ ਹੁਣ।
ਹਾਂ, ਲਿਆਵਾ ਕਰਾ ਇਹਨੂੰ ਠੀਕ।
ਨਾਨੂ ਤਾਂ ਠੀਕ ਕਰਾ ਲਾ। ਹਾਂ, ਤੂੰ ਕਰ ਦੋ। ਨਹੀਂ, ਨਾਨੂ ਨੂੰ ਦੇ, ਨਾਨੂ ਕਰੂਗਾ, ਨਾਨੂ ਕਰੂਗਾ, ਜਾ ਨਾਨੂ ਕਰੂਗਾ, ਜਾ ਨਾਨੂ ਨੂੰ ਦੇ ਦੇ। ਚੱਕ, ਨਾਲੇ ਨਾਨੂ ਨੂੰ ਪੁੱਛ ਲੈ ਕਿ ਠੀਕ ਹੈ ਤੁਸੀਂ?
ਹਾਂ ਠੀਕ ਠੀਕ, ਹਾਂ ਠੀਕ ਹੈ।
ਕਹ ਠੀਕ ਹੈ ਨਾਨੂ ਜੀ।
ਰੋਟੀ ਅਟਕ ਕੇ ਖਾਣੀ ਡੈਡੀ?
ਹਾਂ ਠੀਕ, ਜਦ ਤੁਸੀਂ ਆ ਜਾਓਗੇ ਜਦੋਂ।
ਬਸ ਛੱਡਿਆ ਹੀ ਅਸੀਂ।
ਚੱਲ ਪਿਆ, ਚੱਲ ਛਈਆਂ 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 ਛਈਆਂ, ਚੱਲ ਛਈਆਂ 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 ਛਈਆਂ।
ਅੰਦਰੇ ਬਹਿ ਜਾਓ।
ਸਵਾਲ ਖਾ ਕੇ ਪਾਨ ਬਨਾਰਸ ਵਾਲਾ, ਲੰਬੂ ਦੀ ਫਿਲਮ ਸੀ ਨਾ ਡੈਡੀ, ਤੁਹਾਡੇ ਟਾਈਮ ਦੀ ਫਿਲਮ ਹੈ ਇਹ, ਅਮਿਤਾਭ ਬੱਚਨ ਦੀ।
ਹੂੰ
ਖਾਏ ਕੇ ਪਾਨ ਬਨਾਰਸ ਵਾਲਾ, ਖੁੱਲ ਜਾਏ ਬੰਦ ਅਕਲ ਕਾ ਤਾਲਾ, ਫਿਰ ਖਾ ਕੇ ਕਹਿੰਦੇ ਹੋਊਗਾ ਐਸਾ ਕਮਾਲ।
ਹਾਂ ਹਾਂ, ਸਹੀ ਗੱਲ ਆ। ਪੁਰਾਣੀਆਂ ਪਿਕਚਰ ਛੋਲੇ ਦੀ, ਇਹ ਅਮਿਤਾਭ ਬੱਚਨ ਦੀ, ਉਹਦਾ ਬੁੜਾ ਹੋ ਗਿਆ।
ਹਾਂ, ਹੁਣ ਤਾਂ ਅਮਿਤਾਭ ਬੱਚਨ ਬੁੜਾ ਹੋ ਗਿਆ, ਬਥੇਰੇ ਨੋਟ ਬਣਾ ਲਏ।
ਲੈ, ਪਤਾ ਨੀ ਕਿੰਨੇ ਕਰੋੜ ਦੀ ਕੋਠੀ ਲਿੱਤੀ ਬੰਬੇ।
ਕਿੱਥੇ? ਉਹ ਤਾਂ ਬੰਬਈ ਰਹਿੰਦਾ ਯਾਰ ਸ਼ੁਰੂ ਤੋਂ ਡੈਡੀ।
ਹਾਂ,
ਹਾਂ, ਲੈ ਮੈਂ ਆ ਖਾ ਲਵਾਂ ਬਿੱਲ ਤਾਂ ਖਾ ਲਵਾਂ।
ਐਕਟਰ ਸਾਰੇ ਬੰਬੇ ਰਹਿੰਦੇ ਆ।
ਹਾਂ, ਹੁਣ ਰੀਤ ਨੇ ਚਮਚਾ ਪਤਾ ਨਹੀਂ ਕਿੱਥੇ ਸੁੱਟਤਾ।
ਅੰਦਰੋਂ ਲਿਆਓ।
ਹੂੰ, ਇਹ ਬਿੱਲ ਨਾ ਐਨ ਪੱਕਿਆ ਹੋਇਆ ਹੈ
ਉਹ ਪਿਆ ਸਮਝਾ, ਉਹ ਕਮਰੇ ਦੇ ਗਾਂ।
ਹਜੇ, ਇਹਦੀ ਅਸਲ ਬੁਨਿਆਦ ਹੋਈ ਨਹੀਂ। ਨਹੀਂ ਇਹਦੇ ਚ ਤਾਂ ਨਾ ਉਰੇ ਤੇ ਸ਼ਹਿਦ ਨਿਕਲਦਾ ਐਨ ਸ਼ਹਿਦ।
ਹੂੰ।
ਰੀਤ, ਚਮਚਾ ਕਿੱਥੇ ਰੱਖਿਆ ਪੁੱਤ?
ਆ ਤੋੜਤਾ, ਆ ਤੋੜਤਾ।
ਉਹ ਮੈਂ ਧੋ ਲਵਾਂ ਚਮਚਾ, ਉਹ ਗੇਰਤਾ।
ਠੀਕ ਆ ਲੱਸੀ?
ਹਾਂ, ਬਹੁਤ ਦਹੀਂ ਦਹੀਂ ਦੀ ਬਣਾਈ ਉਹ
ਲੱਸੀ ਵਿੱਕੀ ਨੇ ਬਣਾਈ ਵੀ ਹੈ, ਤੁਹਾਡੇ ਨਾਲ ਨਹੀਂ ਸਾਲਾ ਮੈਂ ਚਲਾਉਂਦਾ।
ਐ ਤਾਂ ਵਿੱਕੀ ਕੰਮ ਬਹੁਤ ਕਰਦਾ।
ਨਾ ਨੂਣ ਨੂਣ ਨਾ ਨੂਣ ਨਹੀਂ ਪਾਇਆ ਪੂਰਾ, ਇਹ ਗੱਲ ਹੁੰਦਾ।
ਘਰ ਦਾ ਜਵਾਈ ਨਹੀਂ ਮੁੰਡਾ।
ਮੈਂ ਨੂਣ ਨਹੀਂ ਪਾਇਆ ਹੈਗਾ, ਇਹ ਗਲਤੀ ਹੋ ਗਈ ਜੀ, ਸੌਰੀ। ਉਨੀ ਖੱਟੀ ਨਹੀਂ ਹੈਗੀ ਡੈਡੀ ਇਹ ਵੀ ਇਹਦਾ ਨੂਣ ਪਾਉਣਾ ਪਵੇ ਇਹਦੇ ਚ।
ਨੂਣ ਤਾਂ ਫੇਰ ਵੀ ਮਾੜਾ ਮੋਟਾ ਚੰਗਾ ਹੀ ਲੱਗਦਾ।
ਹੂੰ, ਕਾਲਾ ਨੂਣ ਹੋਵੇ ਤਾਂ, ਜੇ ਹੁਣ ਜੇ ਚਿੱਟੇ ਨੂਣ ਨੂੰ ਤਾਂ ਊਂ ਵੀ ਭਾ- ਸਬਜ਼ੀਆਂ ਭਾਜੀਆਂ 'ਚ ਪਾ ਪਾ ਖਾਈ ਜਾਂਦੇ।
ਹੂੰ ਹਾਂ
ਸੁਰਿੰਦਰ, ਚੱਕ ਲਾ ਬੁੱਕ ਆਪਣਾ ਪਰਸ ਪੁਰਸ, ਮੈਂ ਮਾਰਦਾ ਗੱਡੀ ਨੂੰ ਸਲਫ, ਚੱਲੀਏ ਫਿਰ।
ਹਾਂ ਹੂੰ
ਲੈ ਰੀਤ, ਖਾਣਾ? ਹਾਂ,
ਹਾਂਜੀ ਕਹੀਦਾ।
ਆਪੇ ਲੱਜਣਾ ਜਾਂ ਅਸੀਂ ਜੀ। ਗੱਲ ਸਾਰੀ ਪਰਵਰਿਸ਼ ਦੀ ਹੁੰਦੀ ਆ।
ਹੂੰ
ਜਿਹੇ ਜੀ ਬੋਲੀ ਅਸੀਂ ਘਰ ਦੇ ਵਿੱਚ ਬੋਲਣੀ ਆ, ਉਹ ਜੀ ਸਾਡੇ ਜਵਾਕ ਨੇ ਲੱਜਣਾ ਬੋਲਣਾ, ਸਿਖਾਉਣ ਦੀ ਲੋੜ ਨਹੀਂ ਪੈਣੀ।
ਹਾਂ ਹਾਂ
ਜੇ ਅਸੀਂ ਹਰੇਕ ਗਾਲ 'ਚ ਗਾ ਗੱਲ 'ਚ ਗਾਲ ਕੱਢੀ ਗਏ ਤਾਂ ਰੀਤ ਨੇ ਵੀ ਗਾਲਾਂ ਲੱਜਣਾ ਕੱਢਣਾ।
ਹੂੰ
ਹੂੰ।
ਜੇ ਅਸੀਂ ਜੀ ਕਹਿ ਕੇ ਸਤਿਕਾਰ ਨਾਲ ਹਰੇਕ ਨੂੰ ਬੁਲਾਈ ਗਏ ਤਾਂ ਇਹਦੇ ਮੂੰਹ ਤੋਂ ਵੀ ਆਟੋਮੈਟਿਕ ਉਹੀ ਗੱਲਾਂ ਨਿਕਲ।
ਇਹ ਲੱਗ ਜਾਂਦਾ ਨਿਆਣਿਆਂ ਨੂੰ, ਉੱਕਲੇ ਰੱਖ ਜਾਂਦਾ।
ਹਾਂ, ਉੱਕਣੇ ਸਿੱਖ ਜਾਂਦਾ। ਜਿਹੋ ਜਿਹਾ ਸਾਡੇ ਘਰ ਦਾ ਵਤੀਰਾ ਹੁੰਦਾ ਨਾ, ਉਹ ਜੀ ਹੋ ਜਾਂਦਾ।
ਹੂੰ ਹੁਣ ਜੈਬ ਦੇ ਨਿਆਣੇ ਬਾਹਰ ਨਿਕਲਦੇ ਆ ਪੂਰਾ ਦੇਖਦੇ ਵੀ।
ਨਾ।
ਉਹ ਸਾਰਿਆਂ ਦੇ ਡੈਡੀ ਨਿਆਣੇ ਅੰਦਰ ਆ ਅੱਜ ਕੱਲ੍ਹ, ਘਰ ਕਿਸੇ ਦਾ ਬਾਹਰ ਕੋਈ ਨਹੀਂ ਨਿਕਲਦਾ।
ਜਮੀ ਨਾ ਨਾ ਕਿਸੇ ਬੋਲਣਾ, ਨਾ ਚੱਲਣਾ, ਨਾ ਲੜਾਈ, ਨਾ ਪੜਾਈ, ਅੰਦਰ ਹੀ ਰਹਿਣਾ ਵਿਚਾਰੇ।
ਉਹ ਵਧੀਆ ਸਿਆਣੇ ਨੇ ਬਹੁਤ, ਸਾਊ ਸਾਰੇ ਸਾਊ ਆ, ਲੜਾਕਾ ਤਾਂ ਕੋਈ ਵੀ ਨਹੀਂ।
ਬਹੁਤ ਸਾਊ ਆ ਦੋਵੇਂ ਮੁੰਡੇ। ਹੂੰ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਹਾਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੈਨੂੰ ਤਾਂ ਪ੍ਰਸ਼ਾਦੇ ਦੀ ਲੋੜ ਹੀ ਨਹੀਂ, ਇਹਦੇ ਨਾਲ ਆਪਣਾ ਕੰਮ ਪੂਰਾ ਹੋ ਜਾਣਾ। ਪਿਛਲੇ ਸਾਲ ਦੱਬਣੀ ਬਹੁਤ ਦਿੱਤੀ ਮੈਂ ਨਿਰਣੇ ਕਾਲਜੇ ਇਹਨਾਂ ਨੂੰ।
ਅਜੇ।
ਹੂੰ ਐਸੇ ਵੀ ਫੇਰ ਦੇ ਹੋ ਜਾਣੀ। ਜੇ ਰੋਜ਼ ਦੇ ਵੀ ਅਸੀਂ ਮੈਂ ਬਾਈ ਇੱਕ ਖਾਣ ਲੱਗੇ ਤਾਂ ਇੱਕ ਮਹੀਨੇ ਦੇ ਹੈਗੇ ਆ।
ਹੂੰ। ਹਾਂ। ਅਜੇ।
ਹਾਂ, ਪਰ ਇਹ ਦੱਬਣੇ ਇਕੱਲੇ ਇਕੱਲੇ ਪੈਣੇ ਐ, ਨਹੀਂ ਇਕੱਠੇ ਨਹੀਂ ਦੱਬਣਾ ਹੁਣ ਤੂੜੀ ਜੇ ਐ ਵੀ ਦਸ ਕੁ ਪੀਸ ਦੱਬ ਕੇ ਤਿੰਨ ਦਿਨ ਬਾਅਦ ਕੱਢ ਲਓ, ਉਹਦੇ ਬਾਅਦ ਫਿਰ ਦਸ ਦਿਨ ਦੱਬ ਕੇ।
ਨਾ। ਹੂੰ। ਇੱਕ ਇੱਕ ਇਹ ਪੱਕ
ਹਾਂ, ਜੇ ਇਕੱਠੇ ਦੱਬ ਕੇ ਫਿਰ ਤਾਂ ਇੱਕੋ ਲੱਤ ਪੱਕ ਜਾਣਾ, ਗਲ ਜਾਣਾ ਇਹਨਾਂ ਨੇ।
ਉਹ ਉਹੀ ਖਰਾਬ ਨੇ ਫਿਰ।
ਹੂੰ ਆ ਲੈ। ਠੀਕ ਹੈ ਜੀ, ਓਕੇ ਓਕੇ, ਬਾਏ ਬਾਏ।